ਪ੍ਰਧਾਨ ਜੀ, ਕੀ ਕਾਰਨ ਹੈ ਦੁਕਾਨ ਲਗਾਈ ਹੈ ਛੋਟੀ ਸਬਜ਼ੀਆਂ ਦੀ ਤੇ ਹਾਲ ਲਗਾਏ ਆ?
ਅੱਛਾ, ਮੈਨੂੰ ਪੁੱਛ ਰਹੇ ਹੋ ਕਿਉਂ ਲਾਈ ਹੈ? ਜਿਵੇਂ ਆਪਦੇ ਘਰੇ ਤਾਂ ਗੋਭੀ ਨਹੀਂ ਆਂਦੀ, ਟਮਾਟਰ ਨਹੀਂ ਆਂਦੇ, ਭਿੰਡੀ ਨਹੀਂ ਆਂਦੀ, ਆਪਦੇ ਘਰੇ ਨਹੀਂ ਪੁੱਛਿਆ ਵੀ ਕਿੰਨੇ ਦੀ ਲੈ ਕੇ ਆਉਂਦੇ ਆ ਤੇ ਕਿੰਨੇ ਦੀ ਵੇਚਦੇ ਹੋ, ਉਹ ਸੋਰੀ ਖਾਂਦੇ ਹੋ।
ਦੱਸੋ ਜੀ।
ਘਰੇ ਘਰ ਵਾਲੀ ਲੜਦੀ ਹੈ, ਬਾਹਰ ਆਏ ਤਾਂ ਸਬਜ਼ੀ ਵਾਲੇ ਲੁੱਟਦੇ ਆ। ਉਹ ਉਹ ਘਰੇ ਨਹੀਂ ਪੁੱਛਿਆ, ਮੈਨੂੰ ਪੁੱਛੀ ਜਾਂਦੇ, ਕਹਿੰਦੇ ਦੁਕਾਨ ਕਾਹਦੀ ਲਾਈ ਹੈ।
ਤੁਸੀਂ ਲਾ ਕੇ ਬੈਠੇ ਹੋ ਤਾਂ ਲਾਓ।
ਮੈਂ ਤੁਹਾਡੇ ਤੇ ਹੈਰਾਨ ਹਾਂ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਸਬਜ਼ੀਆਂ ਦੀ ਸਰੇਆਮ ਲੁੱਟ ਹੋ ਰਹੀ ਹੈ। ਸਬਜ਼ੀਆਂ ਨੂੰ ਜਿਵੇਂ ਅਹ, ਲੁੱਟਿਆ ਜਾ ਰਿਹਾ ਸਾਨੂੰ, ਇਹ ਸਬਜ਼ੀ ਮਾਫੀਆ ਗਰੁੱਪ ਹੈ ਜਿਹੜਾ ਕਿਸਾਨਾਂ ਤੋਂ ਵੀ ਲੁੱਟ ਰਿਹਾ ਤੇ ਸਾਨੂੰ ਵੀ ਲੁੱਟ ਰਿਹਾ। ਕਿਸਾਨਾਂ ਤੋਂ ਸਬਜ਼ੀ ਸਸਤੀ ਲੈ ਕੇ ਉਹਨਾਂ ਦੀ ਮਿਹਨਤ ਉਹਨਾਂ ਦੇ ਪੱਲੇ ਨਹੀਂ ਪੈਣ ਦਿੰਦੇ। ਕੋਈ ਪੰਜ ਸੱਤ ਦਸ ਰੁਪਏ, ਵੱਧ ਤੋਂ ਵੱਧ ਪੰਦਰਾਂ ਵੀਹ ਰੁਪਏ ਲੈ ਲੈਂਦੇ ਆ। ਜਿਹੜੀ ਸਾਡੇ ਤੱਕ ਪਹੁੰਚਦੀ ਹੈ ਉਹ ਸ਼ਾਮ ਨੂੰ ਸਵਾ ਸੌ ਡੇਢ ਸੌ ਰੁਪਏ ਕਿਲੋ ਹੁੰਦੀ ਹੈ। ਸਰੇਆਮ ਲੁੱਟਿਆ ਜਾ ਰਿਹਾ। ਗੋਭੀ ਦੋ ਸੌ ਰੁਪਏ ਵਿਕ ਗਈ ਦੀਵਾਲੀ ਨੂੰ। ਜਿਹੜੇ ਨਰਾਤੇ ਆ ਜਾਂਦੇ ਉਹਦੇ ਅੰਦਰ ਕੇਲਿਆਂ ਦੇ ਰੇਟ ਚੜਾ ਦਿੰਦੇ ਆ। ਪਹਿਲਾਂ ਦਰਜਨਾਂ ਦੇ ਹਿਸਾਬ ਨਾਲ ਸੀ, ਹੁਣ ਕਿਲੋਆਂ ਦੇ ਹਿਸਾਬ ਨਾਲ ਹੈ। ਨਰਾਤਿਆਂ 'ਚ ਜਿਹੜੇ ਕੇਲੇ ਹੈ ਉਹ ਸੌ ਰੁਪਏ ਕਿਲੋ ਵਿਕੇ ਹੈ। ਕੋਈ ਵਾਰਸ ਕਿਹੜਾ ਡੀਸੀ ਸਾਹਿਬ ਨਹੀਂ ਖਾਂਦੇ ਜਾਂ ਭਗਵੰਤ ਮਾਨ ਨਹੀਂ ਖਾਂਦਾ, ਸਾਰੀ ਸਰਕਾਰ ਵੀ ਖਾਂਦੀ, ਅਫਸਰ ਵੀ ਖਾਂਦੇ, ਸਾਰੇ ਹੀ ਖਾਂਦੇ ਆ। ਫਿਰ ਉਹਨਾਂ ਦਾ ਰੇਟ ਵੀ ਪੁੱਛ ਲਓ ਨਾ ਵੀ ਸਾਨੂੰ ਲੁੱਟ ਕਿਉਂ ਰਹੇ ਹੋ ਯਾਰ। ਮੈਂ ਤਾਂ ਹੁਣ ਲੋਕਾਂ ਨੂੰ ਲਾਮਬੰਦ ਕਰ ਰਿਹਾ, ਗਲੀ ਗਲੀ ਜਾਊਂਗਾ, ਮੇਰੀਆਂ ਭੈਣਾਂ ਮਾਵਾਂ ਤੋਂ ਸਾਈਨ ਕਰਾਊਂਗਾ, ਭਰਾਵਾਂ ਤੋਂ ਸਾਈਨ ਕਰਾਊਂਗਾ। ਇਹ ਭੂ ਮਾਫੀਆ ਨੂੰ ਅਸੀਂ ਹੁਣ ਖਤਮ ਕਰਕੇ ਹਟਾਂਗੇ, ਜਿਹੜੀ ਸਬਜ਼ੀ ਮਾਫੀਆ ਨੂੰ, ਸੋਰੀ ਸਬਜ਼ੀ ਮਾਫੀਆ ਨੂੰ ਖਤਮ ਕਰਕੇ ਹਟਾਂਗੇ। ਇਹ ਜਿੰਨਾ ਮਰਜ਼ੀ ਪੰਜ ਚਾਰ ਬੰਦੇ ਉੱਥੇ ਬਹਿ ਕੇ ਰੇਟ ਨਿਰਧਾਰਤ ਕਰ ਲੈਂਦੇ ਆ। ਜੇ ਲੋਕਡਾਊਨ ਵੇਲੇ ਡਾਂਗਾ ਫੇਰ ਕੇ ਗਰੀਬਾਂ ਨੂੰ ਅੰਦਰ ਸੁੱਟਿਆ ਗਿਆ, ਡਾਂਗਾ ਫੇਰੀਆਂ ਗਈਆਂ, ਤਾਂ ਫਿਰ ਲੋਕਡਾਊਨ ਵੇਲੇ ਰੇਟ ਨਿਰਧਾਰਤ ਕਰਤੇ ਸੀ, ਫਿਰ ਹੁਣ ਕਿਉਂ ਨਹੀਂ ਕੀਤੇ ਜਾ ਰਹੇ? ਹੁਣ ਸਰਕਾਰ ਤੇ ਪ੍ਰਸ਼ਾਸਨ ਖਾਮੋਸ਼ ਕਿਉਂ ਹੈ?
ਪ੍ਰਧਾਨ ਜੀ, ਕੇਲਿਆਂ ਦੀ ਗੱਲ ਕਰੀਏ ਤਾਂ ਪਹਿਲਾਂ ਇਹ ਦਰਜਨ ਮਿਲਦੇ ਸੀ, ਹੁਣ ਤਾਂ ਇਹ
ਉਹ ਜਨਾਬ ਮੈਂ ਹੁਣੇ ਤਾਂ ਤੁਹਾਨੂੰ ਕਹਿ ਕੇ ਹਟਿਆ, ਤੁਸੀਂ ਗੱਲ ਸੁਣੀ ਨਹੀਂ। ਘਰੇ ਭਾਬੀ ਨੇ ਨਰਾਤੇ ਰੱਖੇ ਸੀ ਤੇ ਕੀ ਭਾਅ ਲੈ ਗਏ ਸੀ ਕਿਲੋ? ਪਹਿਲਾਂ ਦਰਜਨ ਲੈ ਕੇ ਜਾਂਦੇ ਸੀ, ਆਪਣੀਆਂ ਮਾਵਾਂ ਦਰਜਨ ਲੈ ਕੇ ਜਾਂਦੀਆਂ ਸੀ ਨਾ, ਤੇ ਹੁਣ ਕਿਲੋ ਡੇਢ ਸੌ ਸਵਾ ਸੌ ਰੁਪਏ ਕਿਲੋ ਨਰਾਤਿਆਂ ਨੂੰ ਵਿਕੇ। ਮੇਰੀਆਂ ਭੈਣਾਂ ਨੂੰ ਗਲੀਆਂ ਦੇ ਅੰਦਰ ਸਰੇਆਮ ਸਬਜ਼ੀਆਂ ਵੇਚ ਕੇ ਲੁੱਟਿਆ ਜਾ ਰਿਹਾ। ਸਬਜ਼ੀ ਮੰਡੀ ਗਾਂਧੀ 'ਚ ਰੇਟ ਹੋਰ ਹੈ, ਗਾਂਧੀ ਮਾਰਕੀਟ 'ਚ ਰੇਟ ਹੋਰ ਹੈ, ਸਿਰਕੀ ਬਾਜ਼ਾਰ 'ਚ ਹੋਰ ਹੈ, ਪਾਵਰ ਹਾਊਸ ਰੋਡ ਤੇ ਹੋਰ ਹੈ, ਬੱਸ ਸਟੈਂਡ ਤੇ ਹੋਰ ਹੈ, ਪਰਸਰਾਮ ਨਗਰ 'ਚ ਹੋਰ ਹੈ, ਪ੍ਰਤਾਪ ਨਗਰ 'ਚ ਹੋਰ ਹੈ, ਮੁਲਤਾਨੀਆ ਰੋਡ ਤੇ ਹੋਰ ਹੈ। ਇਹਨਾਂ ਦਾ ਕੋਈ ਵਾਰਸ ਨਹੀਂ। ਰੇਟ ਨਿਰਧਾਰਨ ਜੇ ਲੋਕਡਾਊਨ ਵੇਲੇ ਕੀਤੇ ਸੀ, ਹੁਣ ਕਿਉਂ ਨਹੀਂ ਕਰਦੇ?
ਆਮ ਲੋਕ ਕਹਿੰਦੇ ਜੀ ਪਹਿਲਾਂ ਕਿਲੋ ਲੈ ਕੇ ਆਉਂਦੇ, ਉਹ ਪਾਈਆ ਲੈ ਕੇ ਆਉਂਦੇ।
ਮੈਂ ਤਾਂ ਕਹੀ ਨਾ, ਦੇਖੋ ਸਜਾਈ ਤਾਂ ਹੋਇਆ ਨਾ, ਦੇਖੋ ਨਾ, ਆ ਹੁਣ ਸ਼ਿਮਲਾ ਮਿਰਚ ਦੋ ਪੀਸ ਹੈ, ਇਹਦੇ ਨਾਲ ਐ ਲਾ ਲਾ ਕੇ ਖਾ ਲਓ, ਐ ਚੱਟ ਲਓ, ਖਾਣ ਦੀ ਲੋੜ ਹੀ ਨਹੀਂ।
ਪਾਈਆ ਵੀ ਨਹੀਂ ਹੋਣੀ।
ਆਹ ਹੁਣ ਤਾਂ ਜਦੋਂ ਗਿਫਟ ਵੀ ਦੇਣਾ ਨਾ, ਕੋਈ ਦੋ ਸਬਜ਼ੀਆਂ ਹਰੀ ਮਿਰਚਾਂ ਐ ਫੜਾ ਦਿਆ ਕਰੋ, ਕੋਈ ਗੋਭੀ ਦਾ ਕੋਈ ਪੀਸ ਫੜਾ ਦਿਆ ਕਰੋ, ਕੋਈ ਟਮਾਟਰ, ਕੋਈ ਗੰਢਾ। ਲਸਣ ਚਾਰ ਸੌ ਰੁਪਏ ਕਿਲੋ, ਪਿਆਜ਼ ਹੁਣ ਦੇਖ ਲਓ ਤੀਹ ਰੁਪਏ ਹੈ, ਆ ਦਸ ਦਿਨਾਂ ਬਾਅਦ ਦੇਖ ਲਓ ਇੱਕ ਸੌ ਤੀਹ ਰੁਪਏ ਹੋਊਗਾ। ਇਹ ਜਿਹਾ ਕੀ ਸੋਨਾ ਲਾ ਦਿੰਦੇ ਆ ਵੀ ਉੱਤੇ।
ਇਹ ਬੇਲਗਾਮ ਹੋਏ ਕਿਉਂ ਪਏ ਹੈ?
ਬੇਲਗਾਮ ਹੋਏ, ਕੋਈ ਵਾਰਸ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਹੁਣ ਲੋਕ ਜਾਗਣਗੇ ਤੇ ਮੈਂ ਦੱਸੂਗਾ ਜਦੋਂ ਸਬਜ਼ੀ ਮੰਡੀ ਨੂੰ ਘੇਰਿਆ ਇਹਨਾਂ ਨੂੰ, ਮੈਂ ਦੱਸੂ ਕਿਵੇਂ ਲੁੱਟਦੇ ਹੋ।
ਅੱਛਾ।
ਹਾਂ, ਉੱਥੇ ਬਹਿ ਕੇ ਚਾਰੇ ਗੇਟ ਬੰਦ ਕਰੂੰਗਾ ਸਬਜ਼ੀ ਮੰਡੀ ਦੇ, ਤੇ ਮੈਂ ਦੇਖੂ ਸਬਜ਼ੀ ਕਿਵੇਂ ਬਾਹਰ ਨਿਕਲਦੀ ਹੈ।
ਫੜ ਲਓ ਪ੍ਰਧਾਨ, ਖੜਾ ਹੋਣ ਵਾਲੇ ਮਾੜਾ ਰੇੜੀ ਆ ਗਈ ਉੱਥੇ ਕਰਦੇ ਮਾੜਾ ਚੇਂਜ ਹੋ ਕੰਮ ਆਪਣਾ। ਰੇੜੀ ਗੱਲ ਰੇੜੀ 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 ਤੁਸੀਂ ਚਲਾਓ ਮਾੜਾ ਜਿਹਾ, ਉਹ ਪਰਲੇ ਬੰਦੇ ਦਾ ਸਮਾਨ ਨਹੀਂ। ਰੇੜੀ ਚਲਾਓ ਰੇੜੀ।
ਨੇ ਐਮਸੀ ਜਿਹੜੇ ਸਾਬਕਾ ਐਮਸੀ ਨੇ, ਜਿਨ੍ਹਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਤੁਸੀਂ ਰੇਹੜੀ ਫੜ ਲਈ ਗਈ ਹੈ, ਹੁਣ ਰੇਹੜੀ ਫੜ ਲਈ ਗਈ ਹੈ।
ਤੂੰ ਲਿਆ ਵੀ ਤੂੰ
ਚਲੋ ਜਗਾਈ ਤੂੰ ਪਤਾ ਕਰ ਤੂੰ ਸਾਰੇ ਜਗਾਲਾ ਉੱਪਰਲੇ ਦਾ।
ਹਲੇ ਆ ਰਿਹਾ, ਲਿਆ ਪਲੇਟਾਂ ਲਿਆ ਚੱਕ ਕੇ ਕੋਣੇ ਉਹ ਆ ਜਾ ਕੇ।
ਰੇਹੜੀ ਲਾ ਲਈ ਪ੍ਰਧਾਨ ਜੀ ਨੇ ਸਬਜ਼ੀਆਂ ਦੀ, ਰੇਟ ਬੇਲਗਾਮ ਹੋਏ ਤਾਂ।
ਉਹ ਤੁਸੀਂ ਦੇਖ ਸਕਦੇ ਹੋ ਵਿਜੇ ਕੁਮਾਰ ਸਾਬਕਾ ਕੌਂਸਲਰ ਨੇ ਜੋ ਸਬਜ਼ੀ ਦੇ ਰੇਟਾਂ ਨੂੰ ਲੈ ਕੇ ਉਹਨਾਂ ਵੱਲੋਂ ਪ੍ਰਦਰਸ਼ਨ ਕੀਤੀ ਜਾਂਦੀ ਹੈ, ਰੇਹੜੀ ਤੇ ਸਬਜ਼ੀਆਂ ਰੱਖ ਕੇ ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ।
ਮੈਂ ਸਾਹਮਣੇ ਕਰ ਐ ਕਰੋ, ਉਹ ਵੀ ਆ ਮਟਰ ਦੀ ਫੋਟੋ
ਇੱਕ ਮਿੰਟ
ਅੱਗੇ ਆਉਣਾ ਕਿਲੋ ਤੇਰਾ ਹੱਥ ਵਿੱਚ ਆ ਜਾਂਦਾ ਨਾ, ਅੱਗੇ ਜਾਣ ਦੀ ਕੀ ਲੋੜ ਹੈ? ਹੈਲੋ, ਤੈਨੂੰ ਕਹਿ ਰਹੇ ਯਾਰ, ਇੱਕ ਵਾਰ ਮੇਰਾ ਲਾਈਵ ਹੈ।
ਰੋਕ ਲੈ ਰੋਕ ਲੈ ਰੋਕ ਲੈ ਰੋਕ ਲੈ। ਪ੍ਰਧਾਨ ਜੀ
ਦੋਨੋਂ ਕੋਲਾਂ ਦਾ ਪਿੱਛੇ ਚਾਰ ਸੌ ਰੁਪਏ।
ਰੁਕ ਜਾ ਰੁਕ ਜਾ ਇੱਕ ਮਿੰਟ।
ਪੁੱਛ ਲਓ, ਜਾਓ ਰੇਟ ਪੁੱਛ ਲਓ, ਜਾਓ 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 ਜਾਓ।
ਚਲੋ ਯਾਰ ਚਲੋ ਚਲੋ ਤੂੰ ਦੋ ਸੌ ਰੁਪਏ ਕਿਲੋ ਯਾਰ
ਹਾਂ, ਦੋ ਸੌ ਰੁਪਏ ਕਿਲੋ।
ਯਾਰ ਆਈਡੀਆ
ਦੋ ਸੌ ਕਿਲੋ ਲਾ ਲਓ ਤੂੰ ਤਾਂ ਇੰਨੀ ਮੋਟੀ ਗੱਲ।
ਹਾਂਜੀ, ਕੇਲੇ ਕਿਲੋਆਂ ਦੇ ਹਿਸਾਬ ਨਾਲ ਆ ਤੋਲ ਕੇ ਆਹੀ ਤਾਂ ਕਹਿ ਰਹੇ ਹਾਂ, ਲੁੱਟਿਆ ਜਾ ਰਿਹਾ ਹੈ।
ਪਹਿਲਾਂ ਤਾਂ ਬਾਰਾਂ ਹੋ ਗਏ।
ਤੇ ਫਿਰ ਜੋ ਸਾਨੂੰ ਉੱਥੇ ਲੁੱਟਦੇ, ਅਸੀਂ ਤਾਂ ਲੁੱਟ ਅਸੀਂ ਵੀ ਤਾਂ ਲੁੱਟਾਂਗੇ, ਸਾਨੂੰ ਲੁੱਟੀ ਜਾਂਦੇ ਆ।
ਜਮਾ ਦੇ ਤੇ ਗਰੀਬ ਬੰਦਾ ਕੀ ਕਰੂਗਾ?
ਬੋਲਿਆ ਕਰੋ ਨਾ ਗਲੀਆਂ 'ਚ, ਤੁਹਾਨੂੰ ਰੇਹੜੀਆਂ ਲਾ ਕੇ ਲੁੱਟਦੇ। ਬੋਲਦਾ ਰੇਟ ਦਿੰਦਾ ਜੀ ਇਹ।
ਗੋਭੀ ਗੋਭੀ ਅੱਸੀ ਰੁਪਏ।
ਨਾ, ਡੇਢ ਸੌ ਰੁਪਏ ਕਿਲੋ।
ਗੋਭੀ
ਹਾਂ, ਰੇਟ ਮਹਿੰਗਾ
ਬਾਹਲਾ ਮਹਿੰਗਾ ਰੇਟ ਆ ਜੀ, ਬਾਹਲਾ ਮਹਿੰਗਾ ਜੀ।
ਮਹਿੰਗਾ ਹੈ। ਇਹ ਸਰਕਾਰ ਨੂੰ ਸੋਚਣਾ ਚਾਹੀਦਾ ਨਾ ਫਿਰ। ਹੈਂ? ਮੈਂ ਤਾਂ ਲੁੱਟੂਗਾ, ਲੈਣਾ ਲਓ, ਨਹੀਂ ਲੈਣਾ ਨਾ ਲਓ, ਮੈਂ ਤਾਂ ਲੁੱਟੂਗਾ।
ਚਲੋ ਜੀ ਚਲੋ ਚਲੋ।
ਇਹ ਲੁੱਟੀ ਜਾਂਦਾ, ਮੈਂ ਤਾਂ ਲੁੱਟੀ ਜਾਂਦਾ, ਮੈਂ ਤਾਂ ਲੁੱਟਣ ਆਇਆ, ਮੈਂ ਤਾਂ ਲੁੱਟ ਕੇ ਖਾਊਂਗਾ।
ਆਹ ਮਨ ਮਰਜ਼ੀ ਥੋੜੀ ਚੱਲੂਗੀ ਬਾਈ ਤੁਹਾਡੀ।
ਮਨ ਮਰਜ਼ੀ ਚੱਲੂ ਜਦੋਂ ਮੇਰੇ ਮੈਨੂੰ ਕੋਈ ਬੋਲਦਾ ਹੀ ਨਹੀਂ,
ਗਰੀਬ ਬੰਦਾ ਕੀ ਕਰੂਗਾ?
ਕਿਉਂ ਨਹੀਂ ਬੋਲਦਾ?
ਬੋਲਦਾ ਨਹੀਂ ਕੋਈ, ਮੈਂ ਕੀ ਕਰਾਂ?
ਹਾਂ।
ਮੈਂ ਲੈ ਕੇ ਆਣਾ ਪਰਾਂ ਚਲੋ।
ਪਿੱਛੇ ਲੈ ਮਾਤੇ ਕੋਈ ਖਰੀਦਣ ਆਏ ਇਹਦੇ ਕੋਲੋਂ ਤੁਸੀਂ ਕੀ ਰੇਟ ਦਿੰਦਾ ਹੈ?
ਡੇਢ ਕਿਲੋ ਗੋਭੀ ਲਾਈ ਜਾਂਦਾ, ਡੇਢ ਕਿਲੋ ਕਹਿੰਦਾ ਗੋਭੀ ਲਾਉਂਗਾ, ਸੌ ਰੁਪਏ ਕਿਲੋ ਕਿਲੋ ਲਾਈ ਜਾਂਦਾ, ਕੱਦੂ ਲਾਈ ਜਾਂਦਾ, ਸੌ ਤੋਂ ਕੱਦੂ।
ਹਾਂ,
ਅੱਛਾ, ਪਹਿਲਾਂ ਤਾਂ ਦਰਜਨ ਮਿਲਦੇ ਸੀ ਕਿ
ਤੇ ਲੁੱਟ ਮਚਾ ਰੱਖੀ ਇਹਨੇ, ਲੁੱਟ ਲੁੱਟ ਮਚਾ
ਹਾਂਜੀ ਹਾਂਜੀ, ਬਾਰਾਂ ਦਰਜਨ ਮਿਲਦੀ ਸੀਗੀ
ਪਹਿਲਾਂ ਦਰਜਨ।
ਹਾਂ।
ਤੇ ਹੁਣ ਤੋਲ ਕੇ ਦਿੰਦੇ ਆ।
ਅੱਛਾ, ਕੀ ਕਾਰਨ ਕੀ ਮੰਨਦੇ ਹੋ?
ਕਹਿੰਦੇ ਮਹਿੰਗਾਈ ਆ, ਮਹਿੰਗਾਈ।
ਅੱਛਾ, ਨਹੀਂ, ਲੁੱਟ ਮਚਾ ਰੱਖੀ ਇਹਨੇ।
ਇੱਧਰ ਘੁੰਮ ਜਾਈ ਮਾੜਾ ਜਿਹਾ, ਘੁੰਮ ਜਾ ਇੱਧਰ।
ਹਾਂ,
ਹਾਂਜੀ, ਕਹਿੰਦੇ ਮਹਿੰਗਾਈ ਵਾਲੀ ਹੈ, ਕਹਿੰਦੇ ਤਾਰ ਕੇ ਸਾਨੂੰ ਪਿੱਛੋਂ ਮਹਿੰਗਾਈ ਹੈ, ਕਹਿੰਦੇ ਤਾਰ ਕੇ।
ਅੱਛਾ,
ਤੇ ਗਰੀਬ ਬੰਦਾ ਕੀ ਕਰੂਗਾ?
ਮੈਂ ਤਾਂ ਲੈਣੀ ਹੈ ਤਾਂ ਲੈ, ਨਹੀਂ ਲੈਣੀ ਨਾਲ ਹੈ।
ਹਾਂ, ਪਹਿਲਾਂ ਪਹਿਲਾਂ ਕੀ ਰੇਟ ਮਿਲਦਾ ਸੀਗਾ?
ਮੈਂ ਉਹ ਚਲੋ ਬਹਿਸ ਕਰੋ ਨਾ, ਮੈਂ ਬਹਿਸ ਕਰੋ। ਮੈਂ ਤਾਂ ਐਸੇ ਭਾਅ
ਕੋਈ
ਆ ਕੇ ਵੇਚਣ ਦੇ ਭਾਅ ਤਾਂ ਗਰੀਬ ਬੰਦਾ ਕਿੱਧਰ ਜਾਊਗਾ?
ਮੈਂ ਤਾਂ ਇਹ ਗਰੀਬ ਤੁਸੀਂ ਦੇਖੋ ਨਾ, ਮੈਂ ਤਾਂ ਮੈਂ ਤਾਂ
ਮੈਂ ਗਰੀਬ ਬੰਦਾ ਕਿੱਧਰ, ਗਰੀਬ ਬੰਦਾ ਖਾਣਾ ਛੱਡ ਦੂਗਾ?
ਜਿਹੜੇ
ਮੈਂ ਤਾਂ ਐਸੇ ਭਾਅ ਵੇਚੂੰਗਾ।
ਮੈਂ ਗਰੀਬ ਬੰਦਾ ਖਾਣਾ ਛੱਡ ਦੂਗਾ?
ਨੌ ਸੌ ਰੁਪਏ ਗੋਭੀ ਲੈਣੀ ਹੈ, ਲੈ, ਕਿਲੋ ਦੇ ਹਿਸਾਬ ਨਾਲ ਦਊਂਗਾ।
ਨਹੀਂ ਭਾਈ, ਅਸੀਂ ਪਹਿਲਾਂ ਲੇਟ ਕਰਾਂਗੇ ਤਾਂ
ਹੈ
ਕਾਫੀ ਮਹਿੰਗੇ ਕਰਤੇ ਨੇ।
ਗਰੀਬ ਬੰਦੇ ਦੀ ਵਾਸਤੇ ਘੱਟ ਕਰੋ।
ਆਪਾਂ ਗੱਲਬਾਤ ਕਰਦੇ ਪ੍ਰਧਾਨ ਜੀ, ਇਹ ਇਹ ਕੀ ਲਾਈ ਬੈਠੇ ਹੋ ਕੰਨਾਂ ਦੇ ਉੱਪਰ?
ਗਰੀਬ ਬੰਦਾ ਸਰਕਾਰ ਨੂੰ ਜਾ ਕੇ ਪੁੱਛੋ। ਇਹ ਅੱਜ ਕੱਲ੍ਹ ਸੋਨਾ ਦਾ ਖੋਹ ਲੈਂਦੇ ਜੀ, ਫਿਰ ਮੈਂ ਭਿੰਡੀਆਂ ਪਾ ਲਈਆਂ।
ਬਿਲਕੁਲ ਮੌਕੇ ਤੇ ਹੀ ਜਿਹੜਾ ਤੁਸੀਂ ਦੇਖੋ ਹੰਗਾਮਾ ਹੋ ਗਿਆ ਤੇ ਮੌਕੇ ਤੇ ਜਿਹੜੇ ਰੇਹੜੀ ਲਾ ਰੱਖੀ ਸੀਗੀ, ਰੇਹੜੀ ਜਿਹੜੀ ਵਿਜੇ ਕੁਮਾਰ ਐਕਸ ਐਮਸੀ ਨੇ, ਉਹਨਾਂ ਦੇ ਵੱਲੋਂ ਤੁਸੀਂ ਦੇਖੋ ਇੱਥੇ ਸਬਜ਼ੀਆਂ ਨੂੰ ਲੈ ਕੇ ਅਨੋਖਾ ਜਿਹੜਾ ਪ੍ਰਦਰਸ਼ਨ ਉਹ ਕੀਤਾ ਜਾ ਰਿਹਾ। ਸਬਜ਼ੀਆਂ ਦੇ ਭਾਅ ਜਿਹੜੇ ਨੇ ਉਹ ਵੱਧ ਗਏ ਸੀ ਤੇ ਵਧਣ ਨੂੰ ਲੈ ਕੇ ਜਿਹੜਾ ਅਹ, ਅਨੋਖਾ ਅੱਜ ਪ੍ਰਦਰਸ਼ਨ, ਕੰਨਾਂ ਦੇ ਵਿੱਚ ਸਬਜ਼ੀਆਂ ਪਾਈਆਂ ਨੇ ਤੇ ਸਬਜ਼ੀਆਂ ਦੇ ਨਾਲ ਨਾਲ ਅਹ, ਪ੍ਰਦਰਸ਼ਨ ਜਿਹੜਾ ਰੇਹੜੀ ਲਾ ਕੇ ਇਸ ਚੌਂਕ ਦੇ ਉੱਪਰ ਉਹ ਦਿਖਾਇਆ ਜਾ ਰਿਹਾ। ਤੇ ਮੌਕੇ ਤੇ ਲੋਕ ਵੀ ਗੁਜ਼ਰ ਰਹੇ ਸੀ, ਉਹਨਾਂ ਦੇ ਵੱਲੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਸਾਫ਼ ਕਿਹਾ ਕਿ ਮੈਂ ਤਾਂ ਇਸੇ ਰੇਟ ਤੇ ਵੇਚੂੰਗਾ। ਇੱਕ ਅਨੋਖਾ ਜਿਹੜਾ ਤੰਜ ਉਹ ਕੱਸਿਆ ਗਿਆ ਜਮਾਖੋਰਾਂ ਦੇ ਖਿਲਾਫ, ਜਿਹੜੇ ਸਬਜ਼ੀਆਂ ਦੀ ਜਮਾਖੋਰੀ ਕਰਦੇ ਨੇ ਜਾਂ ਕਾਲਾਬਾਜ਼ਾਰੀ ਕਰਦੇ ਨੇ, ਉਹ ਤਾਂ ਹੀ ਜਿਹੜੇ ਰੇਟ ਨੇ ਉਹ ਵੱਧਦੇ ਨੇ ਤੇ ਲੋਕਾਂ ਦੇ ਉੱਪਰ ਇਸ ਦਾ ਸਿੱਧਾ ਅਸਰ ਹੁੰਦਾ ਹੈ ਕਿ ਜਿਹੜੀ ਅਹ, ਦਸ ਰੁਪਏ ਵਾਲੀ ਚੀਜ਼ ਸੌ ਰੁਪਏ ਦੇ ਵਿੱਚ ਮਿਲਣ ਲੱਗ ਜਾਂਦੀ ਹੈ ਤੇ ਅਹ, ਹੋਰ ਵੀ ਕਈ ਗੁਣਾ ਜਿਹੜੀਆਂ ਕੀਮਤਾਂ ਨੇ ਉਹ ਸਬਜ਼ੀਆਂ ਦੀਆਂ ਇਸ ਜਮਾਖੋਰੀ ਦੇ ਕਾਰਨ ਵੱਧ ਜਾਂਦੀਆਂ ਨੇ। ਸੋ ਇੱਕ ਵਾਰ ਲੋਕਾਂ ਨੇ ਤੁਸੀਂ ਦੇਖੋ ਘੇਰ ਰੱਖਿਆ ਤੇ ਵਿਜੇ ਕੁਮਾਰ ਐਮਸੀ ਜਿਹੜੇ ਨੇ ਉਹ ਆਪਣਾ ਪ੍ਰਦਰਸ਼ਨ ਲਗਾਤਾਰ ਜਤਾ ਰਹੇ ਨੇ ਤੇ ਮਹਿੰਗਾਈ ਦੇ ਖਿਲਾਫ ਆਪਣਾ ਜਿਹੜਾ ਰੋਸ ਹੈ ਉਹ ਜ਼ਾਹਰ ਕਰ ਰਹੇ ਨੇ। Thank you. ਉਹ ਵਧੀਆ।